ਮੈਂ ਕੋਈ ਰਾਜਨੀਤੀ ਦੀਆਂ ਗੱਲਾਂ ਨਹੀਂ ਕਰਨੀਆਂ ਸਾਧ ਸੰਗਤ ਜੀ, ਤੇ ਨਾ ਮੈਂ ਝੂਠ ਬੋਲਣਾ। ਸਾਡੇ ਸਟੈਂਟ ਪਏ, ਸਿੰਘਣੀ ਬਿਮਾਰ ਹੋਈ, ਕਿਸੇ ਨੇ ਬਾਂਹ ਨਹੀਂ ਫੜੀ। ਜਿਹੜੇ ਇੱਥੇ ਅੱਗ ਲਾ ਕੇ ਤੇ ਬਾਹਰ ਜਾ ਕੇ ਕੋਈ ਅਮਰੀਕਾ 'ਚ, ਕੋਈ ਕੈਨੇਡਾ, ਇੰਗਲੈਂਡ ਬੈਠੇ ਆ, ਉਹ ਬੰਦੀ ਸਿੰਘਾਂ ਦੇ ਨਾਂ ਤੇ ਪੈਸਿਆਂ ਦੇ ਢੇਰ ਇਕੱਠੇ ਕਰੀ ਜਾਂਦੇ, ਇੱਧਰ ਪਰਿਵਾਰ ਪਾਲੀ ਜਾਂਦੇ ਤੇ ਉੱਧਰ ਆਪ ਮਜ਼ੇ ਲਈ ਜਾਂਦੇ ਆ। ਉਹਨਾਂ ਨੇ ਸਾਡੇ ਨਾਂ ਤੇ ਪੈਸੇ ਬਹੁਤ ਇਕੱਠੇ ਕੀਤੇ ਬੰਦੀ ਸਿੰਘਾਂ ਦੇ ਨਾਂ ਤੇ, ਪਰ ਦਿੱਤਾ ਕਿਸੇ ਨੇ ਬੰਦੀ ਸਿੰਘਾਂ ਨੂੰ ਕੱਖ ਨਹੀਂ। ਜਦੋਂ ਮੈਂ ਪਹਿਲੀ ਛੁੱਟੀ ਆਇਆ, ਮੇਰੇ ਘਰ ਜਿੱਦਾਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਭੰਗ ਭੁੱਜਦੀ ਸੀ, ਭੰਗ, ਕੱਚੇ ਕੋਠੇ। 2016 'ਚ ਪਹਿਲੀ ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਹਿਲਾਂ ਸਾਨੂੰ ਪੰਜਾਬ ਲਿਆਂਦਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਗ੍ਰਹਿ ਮੰਤਰੀ ਸੀ, ਜਿੱਥੇ ਉਪ ਮੁੱਖ ਮੰਤਰੀ ਸਾਹਿਬ ਹੀ ਸੀ। ਇਹਨਾਂ ਸਾਡੀ 2016 ਦੇ 2015 ਚ ਲਿਆਂਦਾ, 2016 'ਚ ਛੁੱਟੀ ਸ਼ੁਰੂ ਕੀਤੀ। 25 ਸਾਲਾਂ ਬਾਅਦ ਜਦੋਂ ਘਰ ਗਏ, 2017 ਚ ਘਰਦਿਆਂ ਆਨੰਦ ਕਾਰਜ ਕੀਤਾ ਸਾਧ ਸੰਗਤ, ਤੇ ਵਿਆਹ ਦਾ ਜਿੱਦਣ ਪਹਿਲਾ ਦਿਨ ਸੀ, ਤੇ ਅਸੀਂ ਕਦੀ ਬੈੱਡ ਤੋਂ ਐ ਸਾਈਡ ਨੂੰ ਹੋਏ, ਕਦੀ ਬੈੱਡ ਤੋਂ ਐ ਸਾਈਡ ਨੂੰ ਹੋਏ, ਜਿੱਧਰ ਨੂੰ ਪਾਸਾ ਮੋੜੀਏ ਉੱਧਰ ਹੀ ਉੱਤੋਂ ਪਾਣੀ ਵਗੇ, ਐ ਜਿੱਦਾਂ ਪਰਨਾਲਾ ਚੱਲਦਾ। ਜਿਹੜੇ ਪੱਤਰਕਾਰ ਵੀ ਆਏ, ਉਹਨਾਂ ਵੀ ਦੱਸਿਆ ਵੀ ਵਾਕਿਆ ਇਹ ਬੰਦੀ ਸਿੰਘ ਦਾ ਘਰ ਆ। ਤੇ ਸਾਧ ਸੰਗਤ ਜੀ, ਦੱਸਣਾ ਚਾਹੁੰਦਾ ਅੱਜ ਦੇ ਬੰਦੀ ਸਿੰਘ ਕਿਹੜੇ ਨੇ, ਇਹ ਵਿਚਾਰ ਜ਼ਰੂਰ ਸੁਣਿਓ, ਸੱਚ ਬੋਲਣਾ। ਬਹੁਤਿਆਂ ਨੇ ਬੋਲਣਾ ਹੀ, ਬੜੇ ਕਮੈਂਟ ਪਾਉਣੇ, ਬਾਹਰ ਰੋਡੇ ਭੁੱਡੇ ਹੋ ਕੇ ਜਾ ਕੇ ਬੈਠੇ ਆ, ਬੜੇ ਕਮੈਂਟ ਪਾਉਂਦੇ ਆ। ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ, ਜੇ ਆਪਣੇ ਮਾਂ ਪਿਓ ਦੇ ਜਾਏ ਹੋ, ਅੱਗ ਲਾਈ ਕੁੱਤਾ ਰੂੜੀ ਤੇ ਬਾਹਰ ਜਾ ਕੇ ਬਹਿ ਗਏ ਹੋ ਕੁਰਸੀਆਂ ਮਲ ਕੇ, ਉੱਥੇ ਮੇਮਾਂ ਦੇ ਬੈੱਡਾਂ ਤੇ ਬਹਿ ਕੇ ਗੱਲਾਂ ਕਰਨੀਆਂ ਸੌਖੀਆਂ। ਜੇ ਮਰਦ ਦੇ ਬੱਚੇ ਹੋ, ਪੰਜਾਬ ਆਓ ਤੇ ਇੱਥੇ ਬਹਿ ਕੇ ਗੁਰਦੀਪ ਸਿੰਘ ਖੈੜੇ ਨਾਲ ਟੇਬਲ ਤੇ ਆਹਮਣੇ ਸਾਹਮਣੇ ਬਹਿ ਕੇ ਗੱਲ ਕਰੋ। ਮੇਰੀ ਸੋਚ ਇਹ, ਤੁਹਾਨੂੰ ਸੱਚ ਤੋਂ ਸੱਚ ਦੱਸ ਕੇ ਉਜਾਗਰ ਕਰਨਾ ਚਾਹੁੰਦਾ। ਉਹ ਸੋਚਦੇ ਵੀ ਬੰਦੀ ਸਿੰਘ ਹੁਣੀ ਅਜੇ ਦੁੱਧ ਚੁੰਘਦੇ ਸੀ ਜਦੋਂ ਅੰਦਰ ਚਲ ਗਏ। ਸਭ ਕੁਝ ਕਰਕੇ ਗਏ ਆ ਤੇ ਵਿਖਾਵਾ ਨਹੀਂ ਕੀਤਾ। ਅੱਜ ਬੰਦੀ ਸਿੰਘਾਂ ਦੇ ਬਾਰੇ ਤੁਸੀਂ ਪਰਖ ਕਰੋ, ਅਜੇ ਘਰੋਂ ਫੜ ਕੇ ਖੜਦੇ ਆ, ਥਾਣੇ ਨਹੀਂ ਬੰਦਾ ਪਹੁੰਚਦਾ, ਤੇ ਵਕੀਲ ਜਿਹੜੇ ਪੈਸੇ ਖਾਂਦੇ ਨਾ, ਜਿਹਨਾਂ ਨੂੰ ਢੇਰਾਂ ਪੈਸੇ ਆਉਂਦੇ ਬਾਹਰੋਂ, ਉਹ ਕੀ ਕਹਿੰਦੇ ਆ? ਇਹ ਬੰਦੀ ਸਿੰਘ। ਅਜੇ ਬੰਦਾ ਥਾਣੇ ਨਹੀਂ ਪਹੁੰਚਾ ਤੇ ਉਹਨੂੰ ਬੰਦੀ ਸਿੰਘ ਬਣਾ ਦਿੰਦੇ ਆ ਵਕੀਲ। ਅਸਲੀ ਨੌ ਬੰਦੀ ਸਿੰਘ ਆ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਗੁਰਮੀਤ ਸਿੰਘ ਜੀ, ਭਾਈ ਸ਼ਮਸ਼ੇਰ ਸਿੰਘ ਜੀ, ਭਾਈ ਲਖਵਿੰਦਰ ਸਿੰਘ ਜੀ, ਉਹ ਮੈਂ ਗੁਰਦੀਪ ਸਿੰਘ ਖੈੜਾ, ਉਹ ਭਾਈ ਦਵਿੰਦਰਪਾਲ ਸਿੰਘ ਜੀ ਭੁੱਲਰ, ਜਿਹੜੇ ਹਸਪਤਾਲ ਹੀ ਰਹਿੰਦੇ ਆ। ਉਹਨਾਂ ਨੂੰ ਵੇਖੋ, ਜੇਲ੍ਹ ਵੀ ਅੰਦਰ ਨਹੀਂ ਰਹਿੰਦੀ ਵੀ ਇਹ ਬੰਦਾ ਅਨਫਿੱਟ ਆ। ਸਾਰੀਆਂ ਏਜੰਸੀਆਂ ਲਿਖਣ ਡਈਆਂ ਵੀ ਛੁੱਟੀ ਕੱਟ ਕੇ ਆਰਾਮ ਨਾਲ ਅੰਦਰ ਜਾਂਦੇ ਆ, ਇਹਨਾਂ ਤੋਂ ਕੋਈ ਖਤਰਾ ਨਹੀਂ। ਉਹਦੇ ਬਾਵਜੂਦ ਸਰਕਾਰਾਂ ਰਿਹਾ ਨਹੀਂ ਕਰਨ ਡਈਆਂ। ਔਰ ਇੱਕ ਗੱਲ ਜ਼ਰੂਰ ਧਿਆਨ ਕਰਿਓ, ਮੈਨੂੰ ਹੋਰ ਕੋਈ ਫਿਕਰ ਨਹੀਂ।
ਮੈਂ ਪ੍ਰਧਾਨ ਸਾਹਿਬ ਜੀ ਤੁਹਾਨੂੰ ਬੇਨਤੀ ਕਰਦਾ, ਸੰਗਤ ਨੂੰ ਵੀ ਬੇਨਤੀ ਕਰਦਾ, ਘਬਰਾਓ ਨਾ, ਹੌਸਲੇ ਨਹੀਂ ਛੱਡੀ ਦੇ। ਜਦੋਂ ਕਣਕ ਵੱਢੀ ਦੀ ਆ, ਬੜੇ ਵਾਵ ਰੌਲੇ ਆਉਂਦੇ ਆ, ਇਹ ਦੋ ਹੀ ਆ। ਅਸੀਂ ਤੇ ਭਾਈ 1999 ਚ 11 ਬਣਾਏ ਸੀ, 11। ਉਹ ਚ ਸਿਮਰਜੀਤ ਸਿੰਘ ਮਾਨ ਵੀ ਸੀ। ਜਦੋਂ ਬਣਾਇਆ ਤੇ ਕਹਿੰਦਾ ਮੈਂ ਤੇ ਵੱਡੀ ਕਿਰਪਾਨ ਲੈ ਕੇ ਅੰਦਰ ਜਾਣਾ। ਠੀਕ ਆ, ਚੰਗੀ ਗੱਲ ਹੀ। ਦੂਜਿਆਂ ਬੀਬੀ ਬਿਮਲ ਕੌਰ ਖਾਲਸਾ ਨੂੰ ਵੀ ਸਹੁੰ ਨਹੀਂ ਚੁੱਕਣ ਦਿੱਤੀ। ਬਾਪੂ ਸੁੱਚਾ ਸਿੰਘ ਨੂੰ ਕਿਸੇ ਨੂੰ ਵੀ ਕਹਿੰਦਾ ਸਹੁੰ ਨਹੀਂ ਚੁੱਕਣੀ ਜਿੰਨਾ ਚਿਰ ਮੈਂ ਸਹੁੰ ਨਹੀਂ ਚੁੱਕੀ। ਬਾਅਦ ਚ ਦੂਜੀ ਵਾਰ ਬਣਿਆ, ਕਿਰਪਾਨ ਰੱਖ ਕੇ ਅੰਦਰ ਚਲ ਗਿਆ। ਹੁਣ ਜੇ ਫੇਰ ਚਲੋ ਬਣਿਆ, ਉਹ ਸਾਰਿਆਂ ਨੂੰ ਛੱਡ ਕੇ ਕਹਿੰਦਾ ਮੈਨੂੰ ਤੇ ਦੀਪ ਸਿੱਧੂ ਤੇ ਮੂਸੇਵਾਲੇ ਦੀ ਕੁਰਬਾਨੀ ਨੇ ਮੈਨੂੰ ਜਿਤਾਤਾ ਹੈ। ਬਾਅਦ ਚ ਉਹਨਾਂ ਦੇ ਉਲਟ ਹੋ ਗਿਆ, ਬਜ਼ੁਰਗ ਹੋ ਗਿਆ, ਪਤਾ ਨਹੀਂ 40 ਸਾਲ ਹੋ ਗਏ ਉਹਨੂੰ ਖਾਲਸਤਾਨ ਦੇ ਨਾਅਰੇ ਲਾ ਕੇ ਲੋਕਾਂ ਦੇ ਪੁੱਤ ਮਰਵਾਏ। ਮੈਨੂੰ ਸਿਮਰਜੀਤ ਸਿੰਘ ਮਾਨ ਜਵਾਬ ਦੇਵੇ, ਤੁਹਾਡੇ ਥਰੂ ਹੀ ਦੇ ਦੇ YouTube ਤੇ, ਦੱਸ ਮੈਨੂੰ ਕਿਹੜਾ ਇੱਕ ਕਮਰਾ ਬਣਾ ਕੇ ਕਿੱਥੇ ਖਾਲਸਾ ਦਾ ਝੰਡਾ ਚੜਾਇਆ ਹੀ ਵੀ ਹੈਂ। ਇਹਨਾਂ ਲੋਕਾਂ ਨੇ ਜਿਹਨੂੰ ਭਾਈ ਜਸਬੀਰ ਸਿੰਘ ਰੋਡੇ ਕਹਿੰਦੇ ਆ, ਪਾਵਰ ਬੜੀ ਆ, ਹੋ ਸਕਦਾ ਮੇਰੀ ਛੁੱਟੀ ਕੈਂਸਲ ਕਰਾ ਦੇ। ਅੱਜ ਬੰਦੀ ਸਿੰਘਾਂ ਨੂੰ ਰਿਹਾ ਹੋਣ ਨਹੀਂ ਦੇ ਰਹੇ ਤੇ ਕੌਣ ਨਹੀਂ ਦੇ ਰਹੇ? ਭਾਈ ਜਸਬੀਰ ਸਿੰਘ ਰੋਡੇ। ਨੰਬਰ 2 ਚੁੰਪਟਿਆਂ ਵਾਲਾ ਬਾਬਾ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ। ਮਨਜਿੰਦਰ ਸਿੰਘ ਸਿਰਸਾ ਫੋਨ ਕਰਕੇ ਕਹਿੰਦਾ ਸਿੰਘਣੀ ਨੂੰ ਵੀ ਬੀਬੀ ਜੀ ਸਿੰਘ ਨਾਲ ਮੁਲਾਕਾਤ ਕਰਨਾ ਚਾਹੁੰਦੇ ਆ। ਉਹਨਾਂ ਵੀ ਕਰ ਲਓ ਮੁਲਾਕਾਤ, ਘਰ ਤੇ ਹੋਇਆ ਨਹੀਂ, ਉਹ ਤੇ ਜੇਲ੍ਹ 'ਚ ਆ, ਕਰ ਲਓ ਜਾ ਕੇ। ਚਲੋ ਚਲੋ ਮੁਲਾਕਾਤ ਨਹੀਂ ਕੀਤੀ, ਛੁੱਟੀ ਆਏ ਸੀ, ਫੋਨ ਕੀਤਾ, ਕਹਿੰਦਾ ਗੁਰਦੀਪ ਸਿੰਘ ਲਿਖ ਕੇ ਲੈ ਲਾ, ਰਿਹਾਈ ਲਿਖ ਕੇ ਲੈ ਲਾ। ਜਦੋਂ ਮੈਨੂੰ ਪਤਾ ਲੱਗਾ, ਅਸੀਂ ਵੀ ਤੇ ਆਪਣੇ ਸੋਰਸ ਰੱਖੇ ਹੁੰਦੇ ਆ ਵੀ ਸਿੰਘ ਐਵੇਂ ਥੋੜਾ ਇਦਾਂ ਇੰਨਾ ਸੰਘਰਸ਼ ਲੜ ਗਿਆ। ਪਤਾ ਲੱਗਾ ਕਹਿੰਦੇ ਇਹਨੂੰ ਤੇ ਮੋਦੀ ਦਫ਼ਤਰ 'ਚ ਨਹੀਂ ਵੜਨ ਦਿੰਦਾ। ਔਰ ਤੂੰ ਉਦੋਂ ਇਹਨੇ ਕੀ ਕੀਤਾ 1988 'ਚ ਜਥੇਦਾਰ ਸੀਗਾ ਸਰਬੱਤ ਖਾਲਸਾ ਵਾਲੇ ਚੁਣਿਆ ਹੋਇਆ ਹੈ, ਇਹਨੇ ਅੰਦਰ ਪੁਲਿਸ ਵਾੜੀ, ਪੁਲਿਸ ਵਾੜੀ ਤੇ ਜਿਹੜੇ ਇਹਦੇ ਆਪਣੇ ਬੰਦੇ ਸੀ ਉਹਨਾਂ ਤੋਂ ਹੱਥ ਖੜੇ ਕਰਾਏ। ਉਹਨਾਂ ਕੀ ਕੀ ਕਰਤੂਤਾਂ ਕੀਤੀਆਂ ਉਹਨਾਂ ਬੰਦਿਆਂ ਨੇ। ਕਦੇ ਗੁਰਦੀਪ ਸਿੰਘ ਦੇ ਸਾਹਮਣੇ ਮੇਜ਼ ਤੇ ਬਹਿ ਕੇ ਗੱਲ ਤੇ ਕਰਨ। ਉਹਨਾਂ ਸਾਧ ਸੰਗਤ ਜੀ ਜਿਹੜੇ ਬਾਟਿਆਂ 'ਚ ਉੱਥੇ ਪ੍ਰਸਾਦ ਵੰਡਿਆ ਜਾਂਦਾ, ਉਹਨਾਂ ਬੱਚਾ ਬਾਟਿਆਂ ਦੇ ਵਿੱਚ ਮਲ ਮੂਤਰ ਕੀਤਾ। ਔਰ ਜਿੱਥੋਂ ਆਪਾਂ ਹਰ ਕੀ ਪੌੜੀ ਤੋਂ ਚੂੜੀ ਲੈਂਦੇ ਆ ਅੰਮ੍ਰਿਤ, ਹਰ ਕੀ ਪੌੜੀ ਤੋਂ, ਉੱਥੇ ਉਹਨਾਂ ਕੰਜਰਾਂ ਨੇ ਗੰਦੇ ਹੱਥ ਧੋਤੇ। ਇਹ ਜਾਣ ਬੁੱਝ ਕੇ ਸਾਰੀ ਸਾਜ਼ਿਸ਼ ਰਚੀ ਗਈ। ਕਿਉਂ ਰਚੀ ਗਈ? ਵੀ ਇਹ ਸਭ ਕਰਕੇ ਅਸੀਂ ਜਿਹੜੀਆਂ ਤਾਕਤਾਂ ਮਗਰ ਸਾਡੇ ਹੱਥ ਰੱਖਦੀਆਂ, ਉਹਨਾਂ ਆਪਣੇ ਆਕਾ ਨੂੰ ਖੁਸ਼ ਕਰਨ ਵਾਸਤੇ ਇਹ ਗੱਲ ਸਿੱਧ ਕਰ ਦਈਏ ਵੀ ਜਦੋਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅੰਦਰ ਰਹਿੰਦੇ ਸੀ ਉਦੋਂ ਵੀ ਗਲਤ ਕੰਮ ਹੁੰਦੇ। ਅੱਜ ਫੇਰ ਇਹਨਾਂ ਦੀ ਉਹ ਸੋਚ ਹੈ, ਅੱਜ ਫੇਰ ਇਹ ਚਾਹੁੰਦੇ ਆ। ਉਦੋਂ ਸਾਧ ਸੰਗਤ ਸੱਚ ਕਰਕੇ ਜਾਣਿਓ, ਪ੍ਰਮਾਤਮਾ ਨੇ ਜਾਨ ਇੱਕੇ ਵਾਰ ਲੈਣੀ ਹੈ ਤੇ ਪ੍ਰਮਾਤਮਾ ਨੂੰ ਜਾਨ ਦੇਣੀ ਹੈ।
ਉਦੋਂ ਸਿਰਫ ਇਹ ਮਾਹੌਲ ਇਹਨਾਂ ਲੋਕਾਂ ਬਣਾਇਆ ਹੈ, 300 ਤੋਂ ਵੱਧ ਸੰਗਤ ਨਹੀਂ ਸੀ ਜਾਂਦੀ ਦਰਬਾਰ ਸਾਹਿਬ। ਉੱਥੇ 200 150 ਤੋਂ ਵੱਧ ਬਾਬਾ ਦੀਪ ਸਿੰਘ ਦੇ ਸੀਸਗੰਜ ਸਾਹਿਬ ਗੁਰਦੁਆਰਾ ਸ਼ਹੀਦਾਂ ਸਾਹਿਬ ਨਹੀਂ ਸੀ ਜਾਂਦੀ। ਅੱਜ ਤੁਸੀਂ ਜਾ ਕੇ ਵੇਖੋ, ਜਿੱਥੇ ਬਾਬਾ ਬੁੱਢਾ ਸਾਹਿਬ ਦਾ ਬੇਰੀ ਸਾਹਿਬ ਹੈ, ਦਰਸ਼ਨ ਕਰਨ ਜਾਈਦਾ, ਉੱਥੋਂ ਤੱਕ ਲਾਈਨਾਂ ਲੱਗੀਆਂ ਹੁੰਦੀਆਂ। ਉਹ ਬਾਬੇ ਸ਼ਹੀਦਾਂ ਦੇ, ਬਾਬਾ ਦੀਪ ਸਿੰਘ ਦੇ ਐਤਵਾਰ ਜਦੋਂ ਚੁਪਹਿਰਾ ਹੁੰਦਾ, ਨਹਿਰ ਤੱਕ ਸੰਗਤ ਨੂੰ ਬਹਿਣ ਨੂੰ ਜਗ੍ਹਾ ਨਹੀਂ ਮਿਲਦੀ, ਨਹਿਰ ਤੱਕ। ਇਹ ਕਿਹਦੀ ਦੇਣ ਹੈ? ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਆਈ। ਪ੍ਰਧਾਨ ਸਾਹਿਬ ਜੀ, ਸਮੂਹ ਸਾਧ ਸੰਗਤ ਜੀ, ਸਮੂਹ ਸੀਨੀਅਰ ਲੀਡਰੋ, ਪਿਆਰਿਓ, ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ। ਉਹ ਜਿਹੜੇ 11 ਚੁਣੇ ਸੀ 1999 ਚ, ਅੱਜ ਕਿੱਥੇ ਆ? ਹੈਗਾ ਕੋਈ? YouTube ਦੇ ਭਗਤ ਰਹਿ ਗਏ ਆ, ਉੱਤੇ ਮਾੜਾ ਮੋਟਾ ਬੋਲ ਕੇ ਪੈਸੇ ਇਕੱਠੇ ਕਰਦੇ। ਸੱਚ ਸੱਚ ਹੀ ਰਹਿਣਾ। ਇੱਥੇ ਬੜੇ ਅਕਾਲੀ ਦਲ ਬਣੇ, ਸੰਯੁਕਤ ਅਕਾਲੀ ਦਲ ਬਣੇ, ਕੋਈ ਪੰਥਕ ਅਕਾਲੀ ਦਲ ਬਣਿਆ। ਅੱਜ ਦੀ ਸਾਰੀ ਖੇਡ ਵੇਖੋ, ਤੁਸੀਂ ਬੈਠੇ ਹੋ, ਮੈਂ ਬੰਦੀ ਸਿੰਘ ਆ। 2017 ਚ ਜਿਹੜੇ ਅੱਜ ਇਕੱਠ ਕਰਨ ਡਏ ਵੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇਕੱਠ ਆ, ਤੇ ਆਪਣੇ ਪਰਿਵਾਰ ਦਾ ਨਾਂ ਵਿੱਚ ਲੈਣ ਡਏ ਆ। ਮੇਰੀ ਮਾਤਾ ਹਰ ਵਾਰੀ ਮੈਂਬਰ ਬਣਦੀ ਸੀ, ਪੰਚਾਇਤ ਮੈਂਬਰ। ਉਹ ਕੇਸ ਕਰਕੇ ਵੀ ਚਲੋ ਪੁੱਤ ਦੇ ਕਾਗਜ਼ ਆਉਣੇ ਆ ਤੇ ਕਮ ਸੇ ਕਮ ਹੋਰ ਕੋਈ ਮੈਂਬਰ ਨਾ ਮੰਨਿਆ ਤੇ ਆਪਣੇ ਸਾਈਨ ਤੇ ਕਰ ਦਾਂਗੇ ਨਾ। ਇਹਨਾਂ ਲੋਕਾਂ ਨੇ ਮੇਰੀ ਮਾਤਾ ਦੇ ਕਾਗਜ਼ ਰੱਦ ਕਰਾਏ ਤੇ ਇਹਨਾਂ ਨੂੰ ਸਰਪੰਚ ਵੀ ਮੇਰੇ ਪਿਤਾ ਜੀ ਨੇ ਬਣਾਇਆ, ਕਿਸ ਕਰਕੇ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ। ਇਹ ਕਰਕੇ ਉਹ ਮੈਂ ਕਹਿੰਦਾ ਨਾ ਲਾਓ ਸਾਡੀਆਂ ਝੂਠੀਆਂ ਫੋਟਾਂ, ਆਪਣੇ ਆਪ ਚੱਲੋ, ਸਾਡੇ ਬੰਦੀ ਸਿੰਘਾਂ ਦੇ ਮੋਢਿਆਂ ਤੇ ਰੱਖ ਕੇ ਨਾ ਚਲਾਓ। ਸ਼੍ਰੋਮਣੀ ਅਕਾਲੀ ਦਲ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੰਦੀ ਸਿੰਘਾਂ ਦੀ ਹੱਦ ਤੋਂ ਵੱਧ ਮਦਦ ਕੀਤੀ ਹੈ, ਮੈਂ ਗਿਣ ਕੇ ਨਹੀਂ ਦੱਸਣਾ ਚਾਹੁੰਦਾ। ਅੱਜ ਵੀ ਨਾਲ ਨੇ, ਸਾਨੂੰ ਕੰਡਾ ਵੀ ਚੁੱਭਦਾ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਮਜੀਠੀਆ ਸਾਹਿਬ, ਜਿਹੜੇ ਵੀ ਨੇੜੇ ਨੇੜੇ ਆਉਂਦੇ, ਜਿਨ੍ਹਾਂ ਨੂੰ ਫੋਨ ਚੱਲ ਜਾਂਦਾ ਹੈ, ਉਹ ਸਾਡਾ ਦਰਦ ਸਮਝ ਕੇ ਉਸੇ ਵੇਲੇ ਤਾਰਾਂ ਖੜਕਾ ਦਿੰਦੇ ਨੇ। ਕਿਹੜਾ ਡਾਕਟਰ ਚਾਹੀਦਾ, ਗੱਡੀ ਚਾਹੀਦੀ ਆ। ਦੂਜਾ, ਜਿਨ੍ਹਾਂ ਸਾਡੇ ਨਾਂ ਦੇ ਪੈਸੇ ਇਕੱਠੇ ਕੀਤੇ ਆ, ਕੋਈ ਨਹੀਂ ਬੋੜਦਾ। ਕਿਉਂ? ਉਹਨਾਂ ਦੀ ਕਮਾਈ ਮਰ ਗਈ। ਪਹਿਲਾਂ ਗੁਰਦੀਪ ਸਿੰਘ ਖੈੜੇ ਤੋਂ ਵੀਡੀਓ ਬਣਾ ਕੇ ਲਿਜਾਂਦੇ ਸੀ। ਗੁਰਦੀਪ ਸਿੰਘ ਖੈੜਾ ਕਹਿੰਦਾ ਸੀ ਇਹ ਬੰਦੀ ਸਿੰਘਾਂ ਦੀ ਮਦਦ ਕਰਦੇ, ਇਹਨਾਂ ਦੀ ਮਦਦ ਕਰੋ, ਉਹਨਾਂ ਨੂੰ ਪੈਸੇ ਇਕੱਠੇ ਹੋ ਜਾਂਦੇ। ਹੁਣ ਆਪਾਂ ਬੋਲਦੇ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਨੇ ਕਦੀ ਸਾਨੂੰ ਇਹ ਨਹੀਂ ਕਿਹਾ ਵੀਡੀਓ ਬਣਾ ਕੇ ਕਹਿ ਦਿਓ ਵੀ ਇਹਨਾਂ ਦੀ ਮਦਦ ਕਰੋ। ਮੈਂ ਜੋ ਕੁਝ ਬੋਲਿਆ ਆਪਣੇ ਆਪ ਬੋਲਿਆ, ਸੱਚ ਬੋਲਿਆ। ਸੋ ਇਹ ਜਿਹੜਾ ਤੁਹਾਨੂੰ ਕਹਾਣੀ ਸਾਰੀ ਸੱਚੀ ਦੱਸੀ ਹੈ, ਇਹ ਸੱਚ ਦੀ ਆਵਾਜ਼ ਆ। ਮੈਂ ਕਹਿੰਦਾ ਉਹਨਾਂ ਲੋਕਾਂ ਨੂੰ ਹੀ ਆ ਪ੍ਰੈਸ ਦੇ ਜਿਹੜੇ ਵੀ ਕਹਿਣਾ ਚਾਹੁੰਦਾ ਵੀ ਸਾਡੀਆਂ ਫੋਟੋ ਨਾ ਲਾਓ ਭਾਈ, ਨਾਟਕ ਕਿਉਂ ਕਰਦੇ? 34-34 ਸਾਲ ਹੋ ਗਏ ਆ। ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਬੈਠੇ ਆ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਵੀ ਬੈਠੇ ਆ, ਹੋਰ ਵੀ ਤੁਸੀਂ ਸਾਧ ਸੰਗਤ ਬੈਠੀ ਹੋ। ਕੋਈ ਕਹਿ ਦੇ ਕਿਸੇ ਨੂੰ ਕਦੀ ਕੋਈ ਚਿੱਠੀ ਲਿਖੀ ਹੋਵੇ, ਕੋਈ ਅਫਸਰ ਕਹਿ ਦੇ ਕਿਸੇ ਅਫਸਰ ਨੂੰ ਪੰਜਾਬ ਦੀ ਚਿੱਠੀ ਲਿਖੀ ਹੋਵੇ ਵੀ ਮਰ ਗਏ, ਸਾਡੇ ਤੇ ਨਜਾਇਜ਼ ਕੇਸ ਪੈ ਗਿਆ, ਸਾਨੂੰ ਬਾਹਰ ਕੱਢੋ। ਉਹ 1.5 ਸਾਲ ਲਈ ਹੋਇਆ ਤੇ ਲਿਲੜੀਆਂ ਕੱਢਣ ਲੱਗ ਗਏ। ਕਹਿੰਦੇ ਸੀ ਖਾਲਿਸਤਾਨ ਤੋਂ ਬਿਨਾਂ, ਤੁਸੀਂ ਵੀ ਸੁਣੀਆਂ ਇਹ ਸਪੀਚਾਂ, ਪੰਜਾਬ ਦਾ ਮਸਲਾ ਹੱਲ ਨਹੀਂ ਹੋਣਾ, ਆਜ਼ਾਦੀ ਲੈਣੀ ਪੈਣੀ ਆ, ਸਿਰ ਦੇਣੇ ਪੈਣੇ ਆ। ਤੇ ਸਿਰ ਕਿੱਥੇ ਦਿੱਤਾ? ਚਾਰ ਲੱਤਾਂ ਵਾਲੀ ਕੁਰਸੀ ਜਾ ਕੇ। ਭਾਈ ਅਸੀਂ ਜੇ ਚਾਹੁੰਦੇ ਤੇ ਅਸੀਂ 99 ਚ 11 ਦੂਜੇ ਬਣਾਏ 1999 ਚ, ਤੇ ਕੀ ਗੱਲ ਅਸੀਂ ਨਹੀਂ ਉਦੋਂ ਐਮਪੀ ਬਣ ਸਕਦੇ, ਐਮਐਲਏ ਬਣ ਸਕਦੇ? ਅਸੀਂ ਅੱਜ ਵੀ ਕਹਿੰਦੇ ਆ, ਕੋਈ ਵੀ ਦਲ, ਕੋਈ ਵੀ ਰਾਜਨੀਤੀ ਪਾਰਟੀ, ਕੋਈ ਵੀ ਸਰਕਾਰ ਕਿਸੇ ਨੂੰ ਸਾਡੇ ਤੋਂ ਕੋਈ ਬੰਦੀ ਸਿੰਘਾਂ ਤੋਂ ਖਤਰਾ ਨਾ ਸਮਝਣ। ਅਸੀਂ ਨਾ ਤੇ ਸਾਡਾ ਕੋਈ ਐਮਪੀ ਬਣਨ ਵਾਲਾ ਤੇ ਨਾ ਸਾਡਾ ਇਹ ਸੰਘਰਸ਼ ਸੀ, ਨਾ ਐਮਐਲਏ ਬਣਨ ਵਾਲਾ। ਹਾਂ, ਅਸੀਂ ਪੰਜਾਬ ਦੇ ਭਲੇ ਵਾਸਤੇ ਜਿਨ੍ਹਾਂ ਨੇ 10 ਸਾਲ ਰਾਜ ਕਰਕੇ ਸ਼੍ਰੋਮਣੀ ਅਕਾਲੀ ਦਲ, ਜਿਹਦੇ ਸਰਪ੍ਰਸਤ ਰਹੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਿਹਦੇ ਪ੍ਰਧਾਨ ਸੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਨ੍ਹਾਂ ਨੇ ਬੰਦੀ ਸਿੰਘਾਂ ਨੂੰ ਪੰਜਾਬ ਚੋਂ ਲਿਆਂਦਾ, ਇੱਧਰ ਬਾਹਰਲੀਆਂ ਸਟੇਟਾਂ ਚੋਂ ਪੰਜਾਬ 'ਚ ਲਿਆਂਦਾ, ਜੇਲ੍ਹਾਂ 'ਚ, ਫਿਰ ਛੁੱਟੀਆਂ ਸ਼ੁਰੂ ਕੀਤੀਆਂ, ਫਿਰ ਸਾਡੇ ਦੁੱਖ ਸੁੱਖ ਦੇ ਹਾਮੀ ਹੋਏ। ਉਹ ਜਿਨ੍ਹਾਂ ਪੰਜਾਬ ਦੇ ਵਿੱਚ ਅਮਨ ਅਮਾਨ ਆਂਦਾ। ਅੱਜ ਤੁਹਾਡੇ ਵਿੱਚ ਕਾਫੀ ਸਰਪੰਚ ਸਾਹਿਬਾਨ ਵੀ, ਕੋਈ ਸਾਬਕਾ ਕੋਈ ਮੌਜੂਦਾ ਬੈਠੇ ਹੋਣਗੇ। ਇਹ ਲੋਕ ਉਹ ਮਾਹੌਲ ਲਿਆਉਣਾ ਚਾਹੁੰਦੇ ਆ, ਅੱਜ ਦੇ ਨੌਜਵਾਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ, ਉਹਨਾਂ ਨੂੰ ਭੜਕਾ ਕੇ ਕੀ ਮਾਹੌਲ ਲਿਆਉਣਾ ਚਾਹੁੰਦੇ ਆ ਵੀ ਤੁਸੀਂ ਥਾਣੇ ਜਾਓ, ਸਰਪੰਚ ਥਾਣੇ ਜਾਵੇ ਤੇ ਐਸਓ ਸਾਹਿਬ ਤੁਹਾਨੂੰ ਬਿਨਾਂ ਕੁਝ ਪੁੱਛੇ ਹੀ ਢਾਹ ਲੇ, ਤੁਹਾਡੇ ਕੇਸਾਂ ਤੋਂ ਫੜ ਕੇ ਤੁਹਾਨੂੰ ਉੱਥੇ ਘਸੀਟੇ ਥਾਣੇ 'ਚ। ਇਹ ਮਾਹੌਲ ਚਾਹੁੰਦੇ ਆ। ਤੁਸੀਂ ਚਾਹੁੰਦੇ ਹੋ ਇਹ ਮਾਹੌਲ ਬਣੇ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਦੇ ਮੁੱਖ ਮੰਤਰੀ ਬਣੇ, ਸਰਦਾਰ ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਬਣੇ, ਸਭ ਤੋਂ ਪਹਿਲਾਂ ਪੰਚਾਇਤਾਂ ਨੂੰ, ਪੰਚਾਇਤ ਮੈਂਬਰਾਂ ਨੂੰ, ਪਿੰਡ ਦੇ ਪਤਵੰਤਿਆਂ ਨੂੰ ਮਾਣ ਸਤਿਕਾਰ ਦਵਾਇਆ। 10 ਸਾਲ ਰਾਜ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ। ਮੈਂ ਇੱਕ ਮੈਂਬਰ ਨੂੰ ਨਾਲ ਲੈ ਕੇ ਗਿਆ, ਮੈਨੂੰ ਤੇ ਖੈਰ ਪਛਾਣਦਾ ਨਹੀਂ ਸੀ ਉਹ ਵੀ ਇਹ ਬੰਦੀ ਸਿੰਘ ਹੈ। ਉਹ ਮੈਂਬਰ ਨੂੰ ਉਹਨਾਂ ਪਹਿਲਾਂ ਐਸਐਚਓ ਸਾਹਿਬ ਨੇ ਆਪ ਕੁਰਸੀ ਅੱਗੇ ਕੀਤੀ, ਕਹਿੰਦੇ ਵੀ ਮੈਂਬਰ ਸਾਹਿਬਾਨ ਬੈਠੋ। ਉਸੇ ਵੇਲੇ ਆਵਾਜ਼ ਦਿੱਤੀ, ਕਹਿੰਦੇ ਪਾਣੀ ਲੈ ਕੇ ਆਓ। ਮੈਂਬਰ ਸਾਹਿਬਾਨ ਨੇ ਕਿਹਾ ਵੀ ਇਹ ਗੁਰਦੀਪ ਸਿੰਘ ਖਹਿੜਾ ਬੰਦੀ ਸਿੰਘ ਆ।
ਘੁੱਟ ਕੇ ਗਲਵੱਕੜੀ ਪਾ ਲਈ, ਹੱਥ ਮਿਲਾਇਆ, ਲਾਗੇ ਕੁਰਸੀ ਤੇ ਕਹਿੰਦੇ ਬੈਠੋ ਜੀ ਬੈਠੋ, ਸੌਰੀ ਮੈਨੂੰ ਪਤਾ ਨਹੀਂ ਲੱਗਾ ਪਹਿਲਾਂ। ਤੁਸੀਂ ਇਹ ਮਾਹੌਲ ਚਾਹੁੰਦੇ ਹੋ ਕਿ ਤੁਸੀਂ ਇਹ ਮਾਹੌਲ ਚਾਹੁੰਦੇ ਹੋ ਕਿ ਵੀ ਜੇ ਮੁੰਡਾ ਫੜਿਆ ਜਾਵੇ, ਉਹਦੀ ਮਾਂ ਜਾਵੇ ਤੇ ਥਾਣੇ ਪੁਲਿਸ ਵਾਲੇ ਨੂੰ ਧੱਕੇ ਮਾਰ ਕੇ ਕਹਿਣ ਵੀ ਅਸੀਂ ਤੇ ਕੋਈ ਮੁੰਡਾ ਫੜਿਆ ਨਹੀਂ। ਹਾਂ, 20-25 ਦਿਨਾਂ ਬਾਅਦ ਖਬਰ ਆਵੇ ਵੀ ਉਹ ਤੇ ਝੂਠੇ ਮੁਕਾਬਲੇ 'ਚ ਮਾਰਿਆ ਗਿਆ। ਅਸੀਂ ਵੀਰੋ ਆਪਣੇ ਹੰਢਾਇਆ ਸਰੀਰਾਂ ਤੇ 90 'ਚ ਮੈਂ ਫੜ ਗਿਆ, 1990 'ਚ ਮੇਰਾ ਭਰਾ ਘਰੋਂ ਚੁੱਕਿਆ ਗੋਇੰਦਵਾਲ ਸਾਹਿਬ ਵਾਲੀ CRP ਨੇ, ਅਜੇ ਤੱਕ ਨਹੀਂ ਪਤਾ ਲੱਗਾ, ਭੱਜਿਆ ਕਰਾਰ ਦਿੱਤਾ, ਅਜੇ ਪਤਾ ਨਹੀਂ ਪਤਾ ਲੱਗਾ, ਨਾ ਉਹਦੀ ਲਾਸ਼ ਮਿਲੀ, ਨਾ ਹੀ ਭੋਗ ਹੀ ਪਾ ਸਕਦੇ ਆ। ਇਹ ਮਾਹੌਲ ਚਾਹੁੰਦੇ ਹੋ ਕਿ ਜਿਹੜਾ 10 ਸਾਲ ਦੇ ਵਿੱਚ ਮਾਹੌਲ ਰਿਹਾ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਕਾਇਮ ਕੀਤਾ ਹੈ, ਉਹ ਮਾਹੌਲ ਚਾਹੁੰਦੇ ਹੋ? ਮੈਂ ਜ਼ਿਆਦਾ ਹੁਣ ਨਾ ਬੋਲਾਂ, ਸਭ ਕੁਝ ਸੁਣ ਹੀ ਲਿਆ, ਮੈਂ ਜੋ ਬੋਲਿਆ ਸੱਚ ਬੋਲਿਆ। ਕਮੈਂਟ ਬਹੁਤ ਆਉਣੇ ਆ ਔਰ ਮੇਰੇ ਵੀ ਬਹੁਤ ਸੱਜਣ ਬਹੁਤ ਪ੍ਰੇਮੀ ਸਾਧ ਸੰਗਤ ਹੈਗੀ, ਉਹ ਜਵਾਬ ਆਪੇ ਹੀ ਦੇ ਦਿੰਦੇ ਉਹਨਾਂ ਨੂੰ। ਪਰ ਫੇਰ ਵੀ ਤੁਸੀਂ ਵਿਚਾਰ ਕਰਿਓ, ਹੁਣ ਮੈਂ ਜੈਕਾਰਾ ਛੱਡਣਾ ਵੀ ਤੁਸੀਂ ਜਿਹੜਾ 10 ਸਾਲ ਮਾਹੌਲ ਰਿਹਾ ਉਹ ਮਾਹੌਲ ਚਾਹੁੰਦੇ ਹੋ ਕਿ ਜਿਹੜੀਆਂ ਇਹ ਹੁਣ ਤਾਕਤਾਂ ਇਹ ਮਾਹੌਲ ਬਣਾਉਣਾ ਚਾਹੁੰਦੀਆਂ, ਇਹ ਮਾਹੌਲ ਚਾਹੁੰਦੇ ਹੋ? ਛੋਟੀ ਜਿਹੀ ਗੱਲ ਰਹਿ ਗਈ ਹੈ। ਪ੍ਰਧਾਨ ਸਾਹਿਬ ਜੀ, ਪਹਿਲਾਂ ਵੀ ਤੁਸੀਂ ਕਦੇ ਫਿਕਰ ਕੀਤਾ ਨਹੀਂ ਤੇ ਹੁਣ ਵੀ ਫਿਕਰ ਆਪਾਂ ਨਹੀਂ ਕਰਨਾ। ਇੱਕ ਗੱਲ ਯਾਦ ਕਰਿਓ ਜ਼ਰੂਰ, ਇਹ ਗੱਲ ਰਹਿ ਗਈ। ਸਾਰੇ ਖਾੜਕੂ ਸਿੰਘਾਂ ਜਰਨੈਲਾਂ ਦਾ ਨਾਂ ਲਊਂਗਾ। ਇਹ 13 ਅਪ੍ਰੈਲ 1978 ਤੇ ਉਹ ਲੈ ਕੇ ਰੌਲੀ ਪਾਈ ਜਾਂਦੇ ਆ ਸ਼੍ਰੋਮਣੀ ਅਕਾਲੀ ਦਲ ਬਾਰੇ ਵੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਬਾਰੇ ਵੀ। ਉਹ ਮੈਨੂੰ ਦੱਸੋ, ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ, ਜਿਹਨੇ ਪੂਨੇ ਜਾ ਕੇ ਜਨਰਲ ਵੈਦਿਆ ਮਾਰਿਆ, ਦਿੱਲੀ ਲਲਿਤ ਮਾਕਣ ਮਾਰਿਆ ਦੰਗਿਆਂ ਦਾ ਦੋਸ਼ੀ, ਭਾਈ ਸੁਖਦੇਵ ਸਿੰਘ ਬੱਬਰ, ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਭਾਈ ਜੁਗਰਾਜ ਸਿੰਘ ਤੂਫਾਨ ਸਿੰਘ ਤੂਫਾਨ, ਅਵਤਾਰ ਸਿੰਘ ਬ੍ਰਹਮਾ, ਭਾਈ ਸੁਖਦੇਵ ਸਿੰਘ ਸਖੀਰਾ, ਹੋਰ ਵੀ ਜਰਨੈਲ ਜਿਨ੍ਹਾਂ ਦੇ ਮੈਂ ਨਾਂ ਸ਼ਾਇਦ ਨਾ ਜਾਣਦਾ, ਭਾਈ ਨੋਕ ਸਿੰਘ ਬੱਬਰ, ਉਹਨਾਂ ਤੋਂ ਕਦੀ ਗੱਲ ਸੁਣੀ ਸ਼੍ਰੋਮਣੀ ਅਕਾਲੀ ਦਲ ਦੇ ਵਿਰੁੱਧ ਕੋਈ ਗੱਲ ਸੁਣੀ? ਕਦੀ ਉਹਨਾਂ ਆਖਿਆ ਹੀ ਪ੍ਰਕਾਸ਼ ਸਿੰਘ ਬਾਦਲ ਗਲਤ ਆ? ਉਹ ਅੱਜ ਤੁਸੀਂ ਕੱਲ੍ਹ ਦੇ ਸੋਕਰੇ ਉੱਠ ਕੇ ਉਹ ਜਿਨ੍ਹਾਂ ਗੁਰੂ ਘਰ ਦੀ ਮਰਜ਼ਾਦਾ ਨੂੰ ਕਾਇਮ ਕੀਤਾ, ਤਾਂ ਤੇ ਉੱਥੇ ਗੰਦ ਪਾਤਾ ਸੀ ਤੇ ਫੇਰ ਗੰਦ ਪਾਉਣਾ ਚਾਹੁੰਦੇ ਹੋ। ਗੋਲਕਾ ਪੂਰੀ ਗੋਲਕ ਖਾਲੀ ਕਰਨੀ, ਗੰਨ ਵਿਖਾ ਕੇ, ਆਪੇ ਸਕੱਤਰ, ਆਪੇ ਜਨਰਲ ਸਕੱਤਰ, ਆਪੇ ਪ੍ਰਧਾਨ ਸਾਹਿਬ, ਆਪੇ ਇੰਸਪੈਕਟਰ, ਤੋਂ ਜਿੰਨਾ ਪੰਜ ਜਾਣੇ ਅੱਗੇ ਹੁੰਦੇ ਉਹਨਾਂ ਵੰਡ ਲੈਣੀ। ਤੇ ਆਹ ਹਾਲਾਤ ਬਣਾਉਣਾ ਚਾਹੁੰਦੇ ਇਹ ਲੋਕ। ਇਹ ਹਾਲਾਤ ਨਾ ਬਣਨ ਦਿਓ ਜੀ, ਬਾਪਾਂ ਨੂੰ ਬਹੁਤ ਮਾੜਾ ਪੈਣਾ। ਕਿਉਂਕਿ ਤਾਂ ਹੀ ਮੈਂ ਬੇਨਤੀਆਂ ਕੀਤੀਆਂ, ਸੱਚ ਤੁਹਾਨੂੰ ਦੱਸਿਆ। ਇਹ ਸੱਚ ਬੋਲਣ ਦਾ ਪਤਾ ਨਹੀਂ ਮੈਨੂੰ ਕੀ ਖਮਿਆਜਾ ਭੁਗਤਣਾ ਪੈਣਾ। ਫੇਰ ਵੀ ਸਿੰਘ ਤਿਆਰ ਆ, ਗੱਲ ਹੀ ਕੋਈ ਨਹੀਂ। ਜੇ 25 ਸਾਲ ਸੁੱਤੇ ਪਏ ਤੇ ਆਪਣੀ।
ਆ ਜੇ 25 ਸਾਲ ਛੁੱਟੀ ਨਹੀਂ ਮਿਲੀ ਤੇ ਗੁਜ਼ਾਰਾ ਕੀਤਾ, ਤੇ ਜੇ ਅੱਜ ਵੀ ਕੋਈ ਗੱਲ ਹੋਊ, ਜਾਣ ਕੇ ਕੋਈ ਟੌਟ ਭਾਵੇਂ ਕਰਵਾ ਦੇ ਕਿ ਉਹ ਸਰਕਾਰ ਦੇ ਵਿਰੁੱਧ ਆਪਾਂ ਕੁਝ ਆਖਿਆ ਹੀ ਨਹੀਂ, ਸਰਕਾਰ ਕਿਉਂ ਛੁੱਟੀ ਬੰਦ ਕਰੂ। ਇਹ ਗੱਲ ਅਸੀਂ ਕਹਤੀ ਵੀ ਕਿਸੇ ਸਰਕਾਰ ਨੂੰ ਬੰਦੀ ਸਿੰਘਾਂ ਦਾ ਖਤਰਾ ਨਹੀਂ, ਖਤਰਾ ਭਾਈ ਜਸਬੀਰ ਸਿੰਘ ਰੋਡੇ ਨੂੰ, ਖਤਰਾ ਭਾਈ ਬਲਜੀਤ ਸਿੰਘ ਦਾਦੂਵਾਲ ਨੂੰ, ਜਿਹੜੇ ਕੁਝ ਤਾਕਤਾਂ ਦੀ ਬੁੱਕਲ 'ਚ ਵੜੇ ਆ। ਬਹੁਤ ਮੈਂ ਟਾਈਮ ਸਮਾਪਤੀ ਕਰਨ ਲੱਗਾ, ਟਾਈਮ ਬਹੁਤ ਜ਼ਿਆਦਾ ਲੈ ਲਿਆ। ਪ੍ਰਧਾਨ ਸਾਹਿਬ ਜੀ, ਜਿਹੜਾ ਮਾਜਰਾ ਸੀ ਨਾ ਮਾਜਰਾ, ਉਹ ਬਾਜਰਾ ਬਣ ਗਿਆ। ਅਚਾਨਕ ਹੀ ਇੱਕ ਘਟਨਾ ਘਟੀ, ਮਾਜਰੇ ਤੋਂ ਬਾਜਰਾ ਹੋ ਗਿਆ। ਤੇ ਤੁਹਾਨੂੰ ਪਤਾ ਬਾਜਰਾ ਲੋਕ ਖਾਂਦੇ ਬਹੁਤ ਘੱਟ ਆ, ਪਰ ਉਹਦੀ ਕੀਮਤ ਵੀ ਜ਼ਿਆਦਾ। ਲੋਕ ਕਹਿੰਦੇ ਮੱਕੀ ਖਾ ਕੇ ਗੁਜ਼ਾਰਾ ਕਰ ਲੈਣੇ, ਬਾਜਰਾ ਐਡਾ ਮਹਿੰਗਾ ਕਿਉਂ ਖਰੀਦਣਾ? ਤੋ ਆਪਾਂ ਨੂੰ ਵੀ ਖਰੀਦਣ ਦੀ ਲੋੜ ਨਹੀਂ, ਕਿਉਂਕਿ ਬਾਜਰੇ ਦਾ ਜਿਹੜਾ ਪ੍ਰੇਮ ਆ ਉਹ ਚੰਦੂ ਨਾਲ ਹੋ ਗਿਆ। ਇਹ ਗੱਲ ਸਮਝਣ ਵਾਲੇ ਸਮਝਣਗੇ। ਬਾਜਰੇ ਦਾ ਪ੍ਰੇਮ ਚੰਦੂ ਮਾਜਰੇ ਨਾਲ ਹੋ ਗਿਆ, ਚੰਦੂ ਦਾ ਪ੍ਰੇਮ ਚੰਦੂ ਨਾਲ ਹੋ ਗਿਆ, ਮਤਲਬ ਪ੍ਰੇਮ ਚੰਦੂ ਨਾਲ ਹੋ ਗਿਆ, ਮਾਜਰੇ ਤੋਂ ਬਾਜਰਾ ਬਣ ਗਿਆ। 1986 ਚ ਅੱਜ ਕਹਿੰਦੇ ਆ ਫਲਾਣੇ ਨੂੰ ਸਜ਼ਾ ਦਿਓ, ਫਲਾਣੇ ਨੇ ਆਹ ਕੀਤਾ ਤੇ ਉਹਨੇ ਆਹ ਕੀਤਾ। 1986 ਚ ਸਰਜੀਤ ਸਿੰਘ ਬਰਨਾਲੇ ਦੇ ਨਾਲ, ਇਹ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਦਾ ਸਰਜੀਤ ਸਿੰਘ ਬਰਨਾਲੇ ਦੇ ਨਾਲ ਪ੍ਰਧਾਨ ਸੀ ਪ੍ਰੇਮ ਸਿੰਘ ਚੰਦੂ ਮਾਜਰਾ, ਇਹਨੇ ਆਪ ਪੁਲਿਸ ਲੈ ਕੇ ਗਏ। ਗਗਨਦੀਪ ਨਾਲ ਗਿਆ, ਉਹਨੂੰ ਲੋਕਾਂ ਅਗਨਦੀਪ ਆਖਿਆ। ਅੱਜ ਗੱਲਾਂ ਕਰਦੇ ਤੇ ਜਦੋਂ 86 ਚ JF Ribeiro DGP Punjab police ਉਸ ਟਾਈਮ ਤੇ ਉਹਨਾਂ ਇਹਨੂੰ ਫੜਿਆ ਤੇ ਉਹਨਾਂ ਇੱਕ ਮੈਗਜ਼ੀਨ ਦੇ ਵਿੱਚ ਪਤਾ ਕੀ ਕਿਹਾ ਸੀ? ਕਹਿੰਦੇ ਮੈਨੂੰ ਬਹੁਤ ਸ਼ਰਮ ਆਈ ਜਦੋਂ ਇੰਟਰੋਗੇਸ਼ਨ ਕੀਤਾ ਤੇ ਸਿੱਖ ਹੀ ਨਹੀਂ ਸੀ, ਸਭ ਕੁਝ ਉੱਪਰੋਂ ਠੀਕ ਠਾਕ ਹੀ, ਬਾਕੀ ਮੈਂ ਕਹਿਣਾ ਨਹੀਂ ਚਾਹੁੰਦਾ ਸੰਗਤ ਦੇ ਵਿੱਚ, ਸਟੇਜ ਤੋਂ ਹੀ ਸਮਝ ਲਿਓ। ਉਹ ਅੱਜ ਤੂੰ ਦੂਜਿਆਂ ਨੂੰ ਕਹਿੰਦਾ ਵੀ ਅਕਾਲ ਤਖਤ ਤੇ ਪੇਸ਼ ਕਰੋ, ਗੁਰਦੀਪ ਸਿੰਘ ਖੈੜੇ ਦੇ ਆ ਕੇ ਸਾਹਮਣੇ ਗੱਲ ਤੇ ਕਰੋ, ਤੁਹਾਨੂੰ ਦੱਸੀਏ। ਹਾਰੇ ਹੋਏ ਬੰਦੇ ਤੁਹਾਨੂੰ ਸੰਗਤ ਨੇ ਕਦੀ ਜਿਤਾਇਆ ਨਹੀਂ, ਅੱਜ ਦੂਜਿਆਂ ਤੇ ਉਂਗਲਾਂ ਚਾਹੁੰਦੇ ਹੋ। ਸਰਦਾਰ ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਤੁਹਾਨੂੰ ਵੱਡੇ ਵੱਡੇ ਅਹੁਦੇ ਦੇ ਕੇ ਨਵਾਜਿਆ ਹੈ, ਉਦੋਂ ਦੇ ਖੀਰਾਂ ਖਾਈ ਗਏ ਤੇ ਅੱਜ ਤੁਸੀਂ ਭੌਂਕਣ ਲੱਗੇ ਹੈਂ। ਗੱਲ ਕਰੋ ਸਾਡੇ ਨਾਲ ਆ ਕੇ, ਅਸੀਂ ਅਜੇ ਜੀਂਦੇ ਆ। ਮੈਂ ਕਹਿੰਦਾ ਇਹ ਜਿਹੜੇ 9 ਬੰਦੀ ਸਿੰਘ ਆ, ਮੈਂ ਵਿਸ਼ਵਾਸ ਦਵਾਉਣਾ ਸੰਗਤਾਂ ਨੂੰ, ਨਾ ਇਹਨਾਂ ਚੋਂ ਕਦੀ ਕੋਈ ਐਮਪੀ ਬਣੂ, ਨਾ ਐਮਐਲਏ ਬਣੂਗਾ, ਉਹ ਨਾ ਹੀ ਕਦੀ ਕੋਈ ਗੱਦਾਰ ਬਣੂਗਾ। ਸੱਚ ਬੋਲੂਗਾ, ਸੱਚ ਦੇ ਨਾਲ ਖੜੇ ਹੋਵਾਂਗੇ। ਤੇ ਹੁਣ ਆਖਰੀ ਤੌਰ ਤੇ ਅਸੀਂ ਫੇਰ ਕਹਿੰਦਾ, ਅਸੀਂ ਦਰਬਾਰ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼੍ਰੋਮਣੀ ਅਕਾਲੀ ਦਲ ਤੇ ਜਿਹੜਾ ਅੱਜ ਵੀ ਖੜਾ ਹੈ, ਸ਼ੁਰੂ ਤੋਂ ਹੀ ਖੜਾ ਹੈ, ਇਹਨਾਂ ਤੇ ਕੋਈ ਆਂਚ ਨਹੀਂ ਆਉਣ ਦੇਣਗੇ। ਜੇ ਉੱਦਾਂ ਨਹੀਂ ਮੰਨੋਗੇ ਤੇ ਪੁੱਤ ਕੰਨ ਮਰੋੜ ਕੇ ਮਨਾਉਣਾ ਆਉਂਦਾ।